ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਜਿਹੜਾ 10 ਸਤੰਬਰ ਨੂੰ ਬੜੀਆਂ ਖੁਸ਼ੀਆਂ ਤੇ ਚਾਹਵਾਂ ਦੇ ਨਾਲ ਬਟਾਲਾ ਦੀ ਧਰਤੀ ਦੇ ਉੱਤੇ ਮਨਾਇਆ ਜਾ ਰਿਹਾ ਜੇ ਗੱਲ ਕਰ ਲਈਏ ਲੰਗਰ ਬਣਾ ਰਿਆਂ ਦੀ ਤੇ ਲੰਗਰ ਪਨਾਰੇ ਵੀ ਜਿਹਰੇ ਨੇ ਸੁਲਤਾਨਪੁਰ ਲੋਧੀ ਤੋਂ ਲੈ ਕੇ ਬਟਾਲਾ ਦੀ ਧਰਤੀ ਤੱਕ ਜਿਹਰੇ ਨੇ ਤਰ੍ਹਾਂ ਤਰ੍ਹਾਂ ਦੇ ਲੰਗਰ ਜਿਹਰੇ ਨੇ ਤਿਆਰ ਹੁੰਦੇ ਨੇ ਤੇ ਸੰਗਤਾਂ ਦੇ ਵਿੱਚ ਵਰਤਾਏ ਜਾਂਦੇ ਨੇ ਬੜਾ ਚਾਹ ਹੁੰਦਾ ਹੈ ਕਿ ਵਿਆਹ ਵਿਆਹ ਪੁਰਬ ਮਨਾਣਾ ਜੇ ਕੋਈ ਘਰ ਦੇ ਵਿੱਚ ਵਿਆਹ ਹੁੰਦਾ ਹੈ ਤਾਂ ਤਿਆਰੀਆਂ ਜਿਹੜੀਆਂ ਨੇ ਸਾਲ ਪਹਿਲਾਂ ਹੀ ਜਿਹੜੀਆਂ ਨੇ ਸ਼ੁਰੂ ਹੋ ਚੁੱਕੀਆਂ ਨੇ ਔਰ ਗਾਂਦੀਆਂ ਨੇ ਸਭ ਤੋਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਬਕਾਲਾ ਦੇ ਵਿੱਚ ਵੀ ਕਿਲੋਆਂ ਦੇ ਹਿਸਾਬ ਨਾਲ ਨਹੀਂ ਕਿਰੰਟਾਂ ਦੇ ਹਿਸਾਬ ਨਾਲ ਵੀ ਟਨਾਂ ਦੇ ਹਿਸਾਬ ਨਾਲ ਜਿਹੜਾ ਇਹ ਭਾਜੀ ਤਿਆਰ ਕੀਤੀ ਜਾ ਰਹੀ ਹੈ ਹਰ ਇੱਕ ਤਰ੍ਹਾਂ ਦੀ ਭਾਜੀ ਜਿਹੜੀ ਕਹਿੰਦੇ ਨੇ ਕਿ ਵਿਆਹ ਦੇ ਵਿੱਚ ਚੱਕਰ ਭਾਰੇ ਜਾਂ ਮਠੀਆਂ ਸੇਵੀਆਂ ਨਾ ਹੋਣ ਤਾਂ ਵਿਆਹ ਵਾਲਾ ਘਰ ਨਹੀਂ ਮੰਨਿਆ ਜਾਂਦਾ ਸੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਅਦਰ ਟਨਾਂ ਦੇ ਹਿਸਾਬ ਨਾਲ ਟਨਾਂ ਦੇ ਹਿਸਾਬ ਨਾਲ ਜਿਹੜੀ ਇਹ ਭਾਜੀ ਤਿਆਰ ਕੀਤੀ ਗਈ ਹੈ ਕਿਹਨਾਂ ਵੱਲੋਂ ਤਿਆਰ ਕੀਤੀ ਗਈ ਹੈ ਆਪਾਂ ਗੱਲਬਾਤ ਉਹਨਾਂ ਨਾਲ ਕਰਾਂਗੇ ਜੋੜਾ ਘਰ ਸੇਵਾ ਸੁਸਾਇਟੀ ਗੁਰਦੁਆਰਾ ਕਾਨ ਸਾਹਿਬ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਰੀਏ ਭਾਜੀ ਤਿਆਰ ਕਰਾ ਰਹੇ ਨੇ ਹਰ ਇੱਕ ਜਿਹੜੀ ਸੰਗਤ ਆਂਦੀ ਆ ਉਹਨਾਂ ਦੇ ਘਰਾਂ ਦੇ ਵਿੱਚ ਜਰੀ ਭਾਜੀ ਜਾਂਦੀ ਏ ਪ੍ਰਸ਼ਾਦ ਰੂਪੀ ਆਪਾਂ ਗੱਲਬਾਤ ਕਰਾਂਗੇ ਕਿਦੂ ਤੋਂ ਅਬਰਾਲਾ ਕੀਤਾ ਗਿਆ ਤੇ ਕਿੰਨੀ ਕੁ ਬਾਬੇ ਨਾਨਕ ਦੀ ਕਿਰਪਾ ਏ ਸਾਰੀ ਮੈਂਬਰਾਂ ਦੇ ਉੱਤੇ ਗੱਲਬਾਤ ਕਰਦੇ ਆ ਸਤਿ ਸ਼੍ਰੀ ਅਕਾਲ ਬਾਬਾ ਜੀ ਸਤਿ ਸ਼੍ਰੀ ਅਕਾਲ ਜੀ ਮਾੜਾ ਕੀ ਨਾਮ ਏ ਮੇਰਾ ਨਾਮ ਸੁਖਨਾਮ ਸਿੰਘ ਜੋੜਾ ਘਰ ਸੇਵਾ ਸੁਸਾਇਟੀ ਗੁਰਦੁਆਰਾ ਕਾਨ ਸਾਹਿਬ ਦਾ ਸੇਵਾਦਾਰ ਹਾਂ ਜੈ ਸਤਨਾਮ ਸਿੰਘ ਜੀ ਕਿੰਨੀ ਦੇਰ ਤੋਂ ਜਿਹੜੀ ਸੇਵਾ ਨਿਭਾਈ ਜਾ ਰਹੀ ਹੈ ਤੁਹਾਡੇ ਨਾਗਰਾਂ ਵੱਲੋਂ ਤੇ ਤੁਹਾਡੇ ਵੱਲੋਂ ਕਿੰਨੀ ਕ ਬਾਬੇ ਨਾਨਕ ਦੀ ਕਿਰਪਾ ਕਿੰਨੀ ਦੇਰ ਤੋਂ ਜਿਹੜੀ ਸੇਵਾ ਨਿਭਾਈ ਜਾ ਰਹੀ ਹੈ ਇਹ ਜੀ ਪਿਛਲੇ 25 ਕੇ ਸਾਲ ਹੋ ਗਏ ਨੇ ਸੇਵਾ ਚਾਲੂ ਕਰਦੇ ਹਾਂ ਪਹਿਲਾਂ ਤੇ 2 ਕੁਇੰਟਲ 2.5 ਕੁਇੰਟਲ ਤੋਂ ਚਾਲੂ ਕੀਤੀ ਸੀ ਪਰ ਹੌਲੀ ਹੌਲੀ ਵਧਿਆ ਵਧਿਆ ਇਹ ਸੇਵਾ ਜਿਹੜੀ ਹੈ ਪਿਛਲੇ ਸਾਲ 10 ਟਨ ਆਪਾਂ ਕੀਤੀ ਸੀ ਜੀ ਰਾਜਸਥਾਨ ਦੇ ਵਿੱਚ ਵੀ ਕੋਈ ਨ ਸੰਗਤ ਸਾਡੀ ਨਾਸ ਹੋ ਕੇ ਗਈ ਆਪਾਂ ਉਸ ਨੂੰ ਮੁਦ ਰੱਖਦੇ ਆ ਹੋਇਆ ਮੁੱਖ ਰੱਖਦੇ ਆ ਆਪਾਂ ਇਸ ਵਾਰ 2 ਟਨ ਵਧਾਈ ਆ ਆਪਾਂ 12 ਟਨ ਕੀਤੀ ਆ ਵਾਰਾਂ ਟਾਂ ਨੰਨਗੇ ਵੇਖਾਂ ਜੀ ਕੋਈ ਰਹਿ ਗਈ ਕਸ ਰਹਿ ਗਈ ਅਗਲੇ ਸਾਲ ਫੇਰ ਵਾ ਦਾਂਗੇ ਬਾਬੇ ਨਾਨਕ ਦੀ ਕਿਰਪਾ ਵਾ ਬਾਬੇ ਨਾਨਕ ਦਾ 20 ਰੁਪਏ ਦਾ ਲੰਗਰ ਜਿਹੜਾ ਉਹ ਸਮੇ ਚੱਲਦਾ ਰਹਿਣਾ ਉਹ ਚ ਥੋੜੀ ਨਹੀਂ ਹੁੰਦੀ ਕਿਸੇ ਚੀਜ਼ ਦੀ ਨਹੀਂ ਭੰਡਾਰ ਵੇਖੋ ਭਾਜੀ ਦੇ ਪਾਣੀ ਗਈ ਆ ਜੇਰੀ ਕੱਚੇ ਮਟੀਰੀਅਲ ਦੇ ਭੰਡਾਰ ਭੜੇ ਪਏ ਨੇ ਤੇਲ ਉਤਰਾ ਪਏ ਨੇ ਖੜਦੀਆਂ ਬੋਰੀਆਂ ਉਤਰਾ ਪਈਆਂ ਨੇ ਬਹੁਤ ਭੰਡਾਰ ਬੜੀ ਕਿਰਪਾ ਵਾ ਨੀਅਤ ਸਾਫ ਨਾਲ ਮਹਾਰਾਜ ਦੀ ਸੇਵਾ ਕਰਉਂਦੇ ਨੇ ਬਹੁਤ ਵੱਧ ਚਰਕੇ ਹੁੰਦੀ ਹੈ ਕਿੰਨੀ ਦੇਰ ਤੋਂ ਜਰੀਏ ਸੇਵਾ ਚੱਲਦੀ ਪਈ ਤੁਹਾਡੀ ਤੇ ਕਿੰਨੇ ਮੈਂਬਰ ਨੇ ਤੇ ਕਿੱਥੋਂ ਕਿੱਥੋਂ ਜਰਾਏ ਸਹਿ ਕਿਉਂਕਿ ਮੈਨੂੰ ਪਤਾ ਲੱਗੇ ਕਿ ਬੜੇ ਉਪਰਾਲੇ ਕਰਦੇ ਨੇ ਸੇਵਾ ਜੋੜਾ ਘਰ ਵਾਲੇ ਜਿਹੜੇ ਨੇ ਤੁਹਾਡੇ ਲੋਕ ਕੀਤੇ ਜਾਂਦੇ ਨੇ ਹਰ ਇੱਕ ਲੋੜਵੰਦ ਦੀ ਮਦਦ ਵੀ ਕਰਦੇ ਹੋ ਕਿੰਨੀ ਦੇਰ ਤੋਂ ਜਿਹੜੀ ਸੇਵਾ ਚੱਲ ਰਹੀ ਸੀ ਕੀ ਕੀ ਸੇਵਾਵਾਂ ਨਭਾਈਆਂ ਜਾ ਰਹੀਆਂ ਸੇਵਾ ਸਾਡੇ ਵੀ ਉਤਰਾ ਦਿੱਤੀ 35 ਸਾਲ ਤੋਂ ਜਲਦੀ ਪਰ ਇਹ ਭਾਜੀ ਦੀ ਸੇਵਾ ਪਿਛਲੇ 25 ਸਾਲ ਤੋਂ ਚੱਲਣ ਦੇ ਆ ਜੀ ਇਹ ਬਾਕੀ ਅਸੀਂ ਵਿਧਵਾ ਬੀਬੀਆਂ ਦੇ ਵਾਸਤੇ ਵੀ ਦਿੰਦੇ ਆ ਹਜ਼ਾਰ ਰੁਪਏ ਦਾ ਜਿਨ੍ਹਾਂ ਦੇ ਉਹਨਾਂ ਨੂੰ ਬੱਚਿਆਂ ਦੇ ਪੜਾਈ ਦਾ ਖਰਚਾ ਵੀ ਦਿੰਦੇ ਆ ਹੋਰ ਵੀ ਸਵਾਵਾਂ ਜੇ ਸਾਡੇ ਵੱਤ ਤੋਂ ਵੱਧ ਹੁੰਦੀਆਂ ਨੇ ਆਪਾਂ ਕਰਨ ਦੀ ਕੋਸ਼ਿਸ਼ پوری ਕਰੀ ਦੀ ਆ ਪਾਕੀ ਸਾਡਾ 350 ਮੈਂਬਰ ਵਾ ਜੀ ਉਹਨਾਂ ਵਿੱਚੋਂ ਬੱਚੇ ਕਈ ਬਾਹਰ ਗਏ ਨੇ ਬਾਹਰੋਂ ਵੀ ਦਸੰਦ ਭੇਜਦੇ ਨੇ ਉਹਨਾਂ ਨੂੰ ਪਹਿਲਾਂ ਕਹੇ ਵੀ ਦਸਵੰਦ ਜਰੂਰ ਕੱਢਿਆ ਕਰੋ ਕਿ ਬਾਬੇ ਨਾਨਕ ਦੀ ਪਰੰਪਰਾ ਹੈ ਸਰ ਦਸਵੰਦ ਕੱਢਣ ਦੀ ਉਹ ਦਸਵੰਦ ਫਿਰ ਬੱਚੇ ਕੱਢਦੇ ਨੇ ਉਹ ਤੇ ਇਸ ਦਿਨ ਆਪਾਂ ਗਾ ਕਾਰਜ ਕਰੀ ਜੰਨੇ ਆ ਜੀ ਸੋ ਪਰ ਕਿੰਨੇ ਕਿ ਬਾਬੇ ਨਾਨਕ ਦੀ ਕਿਰਪਾ ਹੈ ਤੁਸੀਂ ਵਿਦੇਸ਼ਾਂ 'ਚ ਬੱਚੇ ਗਏ ਨੇ ਉਹਨਾਂ ਤੇ ਵੀ ਕਿਰਪਾ ਹੈ ਤੁਹਾਡੇ ਪਰਿਵਾਰਾਂ ਤੇ ਵੀ ਕਿਰਪਾ ਹੈ ਕਿਤੇ ਨਾ ਕਿਤੇ ਕਹਿੰਦੇ ਨੇ ਕਿ ਵਿਆਹ ਦੇ ਵਿੱਚ ਜਦੋਂ ਐਦਾਂ ਦਾ ਕੰਮ ਹੋਏ ਤਾਂ ਕੋਈ ਨਾ ਕੋਈ ਚੀਜ਼ ਰਹਿ ਹੀ ਜਾਂਦੀ ਪਰ ਤੁਹਾਡੇ ਵੱਲੋਂ ਬੜੇ ਭੰਡਾਰ ਭਰੇ ਗਏ ਨੇ ਹਰ ਇੱਕ ਤਰ੍ਹਾਂ ਦੀ ਚੀਜ਼ ਵਧੀਆ ਵੈਰਾਈਟੀ ਨਾਲ ਜਿਹੜਾ ਸਾਫ਼ ਸਪਾਈ ਦੇ ਨਾਲ ਜਿਹੜਾ ਲੰਗਰ ਭੰਡਾਰਾ ਤਿਆਰ ਭਾਜੀ ਤਿਆਰ ਕਰ ਦਿੱਤੇ ਹੋ ਕਿੱਦਾਂ ਦਾ ਫਿਰ ਅਰੇਂਜਮੈਂਟ ਉਹ ਨਹੀਂ ਉਹ ਸਾਡੇ ਵਿਆਹ ਦਾ ਕੰਮ ਜਿਹੜਾ ਹੁੰਦਾ ਸਾਡੇ ਇੱਕ ਰੇਲੂ ਵਿਆਹ ਕਹਿੰਦੇ ਤੇ ਬਜਟ ਹੁੰਦਾ ਹੈ ਤੇ ਅਸੀਂ 5000 ਦੀ ਭਾਜੀ ਕਿੱਦਨੀ 6000 ਭਾਜੀ ਤੇ ਲਾ ਇਹਦੇ ਬਾਬੇ ਨਾਨਕ ਦਾ ਗੁਰਗੱਤ ਗੁਰੂ ਗੁਰਨਾਨ ਦੇਵ ਜੀ ਦਾ ਵਿਆਹ ਪਰਵਾ ਇੱਥੇ ਕੋਈ ਬਜਟ ਨਹੀਂ ਆ ਕੋਈ ਲਿਮਟ ਨਹੀਂ ਆ ਇਹ 20 ਰੁਪਏ ਦਾ ਲੰਗਰ ਚੱਲਦਾ ਰਹਿਣਾ ਚੱਲਦਾ ਹੀ ਰਹਿਣਾ ਚੱਲਦਾ ਹੀ ਰਹਿਣਾ ਤੇ ਬਰਕਤਾਂ ਪੈਂਦੀਆਂ ਰਹਿਣੀਆਂ ਇਹ ਮੈਂ ਨਾ 12 ਟਾਲ ਗਈ ਇਹ 25 ਟਾਲ ਨਹੀਂ ਹੋ ਜੀ ਤਾਂ ਵੀ ਥੋੜ੍ਹ ਨਹੀਂ ਹੋਣੀ ਇਹ ਬਾਬੇ ਨਾਨਕ ਦੇ ਲੰਗਰ ਦੀ ਸਾਨੀ ਤੋਂ 20 ਰੁਪਏ ਦਾ ਨਾ ਇਹ ਖਤਮ ਨਹੀਂ ਹੋਣਾ ਆ ਇਹਦੇ ਦੁਨੀਆ ਸਾਰੀ ਨਾਲੋਂ ਜ਼ਿਆਦਾ ਹੋਊਗਾ ਪੂਰੀ ਦੁਨੀਆ ਨਾਲੋਂ ਜ਼ਿਆਦਾ ਹੋਊਗਾ ਸਾਰੀ ਟੋਮਾ ਨਾਲੋਂ ਜ਼ਿਆਦਾ ਹੋਊਗਾ ਬਾਬੇ ਨਾਨਕ ਦਾ 20 ਰੁਪਏ ਦਾ ਲੰਗਰ ਜੀ ਸੋ ਫਿਰ ਕੋਰ ਕਰੀਆਂ ਕਰੀਆਂ ਸੇਵਾਵਾਂ ਲੰਬਾਈਆਂ ਜਾਂਦੀਆਂ ਜੋਰਾ ਕਰ ਸੇਵਾ ਸੁਸਾਇਟੀ ਵੱਲੋਂ ਕਨ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਕਿਹੜੀ ਕਰੀਏ ਸੇਵਾ ਤੁਹਾਡੇ ਨੂੰ ਕੀਤੀਆਂ ਜਾਂਦੀਆਂ ਅਸੀਂ ਕਨ ਸਾਹਿਬ ਸੇਵਾ ਦੀ ਆਰਪੀ ਬਾਬੇ ਨਾਨਕ ਦੀ ਕਿਰਪਾ ਨਾਲ ਮਹਿੰਦਰ ਸਾਹਿਬ ਨੇ ਸਾਡੀ ਝੋਲੀ 'ਚ ਕਾਫੀ ਸਵਾਵਾਂ ਪਾਈਆਂ ਅਸੀਂ ਗੁਰਦੁਆਰਾ ਸਾਹਿਬ ਨੂੰ ਰੰਗ ਰੋਗ ਤੇ ਹਰ ਸਾਲ ਕਰੀਦਾ ਕਰੀਦਾ ਐਰ ਕੀ ਨਾਲ ਦੋ ਵੱਡੇ ਸਵਰਸ਼ਿਕਲ ਬੋਰ ਵੀ ਕਰਵਾਏ ਉਹ ਨਾਲ ਉਹਨਾਂ ਨੇ ਪੁਰੇ ਬਿਲਡਿੰਗ ਦੀ ਰਿਪੇਅਰ ਵੀ ਕਰਵਾਉਂ ਚਰਵਾਦੀ ਸੇਵਾ ਦਿੱਤੀ ਉਸ ਤੋਂ ਬਾਅਦ ਟੈਂਕੀਆਂ ਦੀ ਸਫਾਈ ਟੈਂਕੇ ਦੇ ਪਾਈਪ ਟੁੱਟੀਆਂ ਟੜੀਆਂ ਸਾਰੀਆਂ ਬਦਲਦੀ ਸਵਾਵਾਂ ਦਿੱਤੀਆਂ ਹੁਣ ਪੰਜਾਬ ਚ ਪੱਖੇ ਲੱਗਨੇ ਨੇ ਸੰਗਤਵਾਦ ਤੇ ਬਾਜ਼ਾਰ ਚ ਗਲੀਆਂ ਚ ਪੱਖੇ ਲੱਗਨੇ ਨੇ ਉਦੋਂ ਪੰਪਾ ਕਨ ਸਾਹਿਬ ਦੇ ਪਾਣੀ ਵਾਲੇ ਪੱਖੇ ਲੱਗਨੇ ਕੋਲਰ ਲੱਗਨੇ ਉਹ ਸਾਰੀਆਂ ਸਵਾਵਾਂ ਮਿੰਦਰ ਸਾਹਿਬ ਦੀ ਬਹੁਤ ਸ਼ਰਮਣੀ ਕਮੇਟੀ ਦਾ ਧੰਨਵਾਦ ਕਰਨੇ ਆ ਜਿਨ੍ਹਾਂ ਨੇ ਸਾਨੂੰ ਇੰਨੀਆਂ ਸਵਾਵਾਂ ਦਿੱਤੀਆਂ ਨੇ ਅਸੀਂ ਵੱਤ ਤੋਂ ਵੱਤ ਸਵਾਵਾਂ ਕਰਨ ਤਿਆਰ ਆ ਲੋਕੀਏ ਸਲਾਹ ਕਰਦੇ ਨੇ ਅਸੀਂ ਸਲਾਹ ਨਹੀਂ ਕਰਦੇ ਅਸੀਂ ਝੋਲੀ ਹਟਨੇ ਆ ਸਾਨੂੰ ਕਿਸੇ ਵੀ ਕਾਰਜ ਦੀ ਬਾਬੇ ਨਾਨਕ ਦੇ ਵਿਆਹ ਕੋਟ ਦੀ ਕੋਈ ਵੀ ਕਾਰਜ ਦੀ ਸਾਈਂ ਸੇਵਾ ਲੈਣੀ ਹੈ ਅਸੀਂ ਝੋਲੀ ਅੱਡ ਕੇ ਖਲੋਏ ਨੇ ਆ ਜਿਹੜਾ ਕਰ ਸੇਵਾ ਸਾਡੀ ਵਾਲੇ ਜੋ ਇੱਕ ਤਨਉ ਮਣੋ ਤੇ ਧੰਨ ਮਾਨ ਸਾਰੇ ਸੇਵਾ ਕਰਦੇ ਆ ਜੀ ਸਾਡੇ ਨਾਲ ਸੰਗਤ ਦਾ ਬਹੁਤ ਰੁਝਾਨ ਆ ਸਾਡੇ ਨਾਲ ਸੰਗਤ ਬਹੁਤ ਜੁੜੀ ਆ ਸਾਡੇ ਨਾਲ ਆ ਜਿਹੜਾ ਮਟੀਰੀਅਲ ਆਇਆ ਕਿਸੇ ਕੋਈ ਬਜ਼ਾਰਾਂ ਚ ਗ੍ਰਾਈ ਨਹੀਂ ਕੀਤੀ ਕੁਝ ਨਹੀਂ ਕਰਦੇ ਬਾਬੇ ਨਾਨਕ ਦੀ ਕਿਰਪਾ ਤੇ ਹੱਥ ਜਿਹਾ ਆ ਜਾਂਦੇ ਆ ਧਰਿਆ ਤੇ ਲੰਗ ਗਏ ਉਹ ਭੇਜਦੇ ਨੇ ਆ ਭੇਰਾਸਣ ਭੇਜ ਦਿੰਦੇ ਨੇ ਖੰਡ ਭੇਜਦਾ ਕੋਈ ਕਿੰਨੀਆਂ ਬੋਰੀਆਂ ਭੇਜਦਾ ਕਿੰਨੀਆਂ ਇਹ ਬਾਬਾ ਨਾਨਕ ਕਿ ਭੇਜੀ ਜਾਂਦਾ ਉਹ 20 ਰੁਪਏ ਵਾਲੇ ਲੰ ਉਹ ਇਨਾ ਖਲੰਡਿਆ ਤੋਂ ਹਿਸਾਬ ਹੀ ਨਹੀਂ ਮੈਂ ਕੋਈ ਦੱਸ ਨਹੀਂ ਸਕਦਾ ਸੋ ਬਾਬਾ ਜੀ ਫਿਰ ਝੋਲੀ ਦੇ ਵਿੱਚ ਸਾਰੀਆਂ ਸੁਆਵਾਂ ਪਾਈ ਜਾਂਦੇ ਤੁਸੀਂ ਖੁਸ਼ੀਆਂ ਦੇ ਨਾਲ ਪਰ ਕਿਤੇ ਨਾ ਕਿਤੇ ਬਾਬੇ ਨਾਨਕ ਦੀ ਕਿਰਪਾ ਹੁੰਦੀ ਹੈ ਢੰਡਾਰੇ ਵੀ ਫਿਰ ਭਰੇ ਰਹਿੰਦੇ ਤੁਹਾਡੇ ਵੀ ਜਿਹੜੇ ਫੋਰਨ ਤੇ ਬੱਚੇ ਗੇਰਨੇ ਤੁਹਾਡਾ ਪਰਿਵਾਰ ਕਿਤੇ ਨਾ ਕਿਤੇ ਸਾਰਿਆਂ ਤੇ ਕਿਰਪਾ ਵੀ ਹੁੰਦੀ ਕਿਉਂਕਿ ਤੁਸੀਂ ਖੁਸ਼ੀ ਨਾਲ ਝੋਲੀ ਅਡਵੀਓ ਤੇ ਉਹ ਝੋਲੀਆਂ ਭਰਦੇ ਨੇ ਤੇ ਖਜ਼ਾਨੇ ਵੀ ਭਰ ਦਿੰਦੇ ਨੇ ਕਿਤੇ ਨਾ ਕਿਤੇ ਹਾਂਜੀ ਉਹ ਵੀ ਸੱਚ ਹੈ ਇਹ ਗੱਲ ਹੈ ਖਜ਼ਾਨੇ ਤੇ ਭਰਨੇ ਭਰਨੇ ਆ ਉਹਨਾਂ ਦੀਆਂ ਖੁਸ਼ੀਆਂ ਦਵਾਵਾਂ ਜਦੋਂ ਉਹ ਤੇ ਭੇਜਦੇ ਨੇ ਭੈਣ ਨੂੰ ਆਹ ਅਰਦਾਸ ਕਰਦੇ ਹੋਰ ਦਾਸਾਂ ਕਿਰਦੇ ਨੇ ਕੁੜੀਆਂ ਦੀਆਂ ਨੇ ਉਹ ਫਿਰ ਆਪਣਾ ਦਸੰਦ ਕੱਟ ਕੇ ਸਾਨੂੰ ਭੇਜਦੇ ਨੇ ਉਹ ਦਾਸਾਂ ਕੂਣੂ ਦੀਆਂ ਨੇ ਉਹ ਬਾਬੇ ਨਾਨਕ ਦੀ ਸਾਰੀ ਕਿਰਪਾ ਜੀ ਅੱਜ ਬੜੀ ਫਿਰ ਇਹ ਕਿੱਥੇ ਕਿੱਥੇ ਪ੍ਰਸ਼ਾਦ ਜਾਂਦਾ ਏ ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਜੀ ਇਹ ਪ੍ਰਸ਼ਾਦ ਜੀ ਪਹਿਲਾਂ ਬਾਬੇ ਦੇ ਵਿਆਹ ਵਾਲੇ ਦਿਨ ਰਾਤ ਨੂੰ ਲੈ ਜੀਦਾ ਵਾ ਅਗਲੇ ਦਿਨ ਸਵੇਰੇ ਸਾਰੀ ਸੰਸ ਨੂੰ ਵੰਡੀਦਾ ਜੀ ਉਥੇ ਜਿੰਨੀ ਸੁੱਤੀ ਹੁੰਦੀ ਸਕੇ ਸਾਰੇ ਭਾਜੀ ਦੇ ਪ੍ਰਸ਼ਾਦ ਵਾ ਪੈਕ ਕਰਕੇ ਵੰਡ ਦਿੰਦੇ ਨੇ ਇਹਨਾਂ ਨੂੰ ਉਹਨਾਂ ਨੂੰ ਪੈਕ ਕਰਕੇ ਦੇਈਦਾ ਵੀ ਆ ਲੋ ਭਾਜੀ ਦੇ ਦੂਜਾ ਵ ਇਹ ਤੁਸੀਂ ਜਾਓ ਹਣ ਅਗਲੇ ਸਾਲ ਵਿਆਹ ਦੇ ਆਉਂਦਾ ਸੱਦ ਲਤਾ ਜਾਂਦਾ ਉਹ ਕੀ ਫਿਰ ਮੈਸੇਜ ਦੇਣਾ ਕਹਿੰਦੇ ਜਿਹੜੇ ਪੰਜਾਬ ਤੋਂ ਬਾਹਰ ਪੋਰਨ ਤੋਂ ਵੀ ਸੰਟਾ ਪਹੁੰਚਦੀਆਂ ਸਾਡਾ ਮੈਸੇਜ ਇਹ ਵੀ ਸਾਡ ਜਿੰਨੂੰ ਭਾਦੀ ਨਹੀਂ ਮਿਲਦੀ ਭਾਦ ਕੇ ਉੱਪਰ ਨਹੀਂ ਸਕਦਾ ਸਾਡਾ ਨੰਬਰ ਹੈਗਾ ਵਾ 946 3550104 946 3550104 ਇਹ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਸਾਡੇ ਕੋਲੋਂ ਭਾਦੀ ਲੈ ਸਕਦੇ ਸਾਡੇ ਭੰਡਾਰ ਤੋਂ ਵੀ ਆ ਕੇ ਤੁਸੀਂ ਭਾਦੀ ਲੈ ਸਕਦੇ ਜੀ ਉਤਰਾਵੇਂ ਬਾਬਾ ਜੀ ਦੇ ਵਿਆਹ ਤੋਂ ਬਾਅਦ ਸਖਤਾਂ ਹੁੰਦੀਆਂ ਨੇ ਕਿ ਲੁਧਿਆਣੇ ਆ ਕੇ ਬੱਸਾਂ ਕੰਪਲਸਰ ਜਿਲ੍ਹੇਂਦਰੋਂ ਬੱਸਾਂ ਹੁੰਦੀਆਂ ਨੇ ਉਹਦੇ ਨਹੀਂ ਮਿਲਦੀ ਵੀ ਕੰਟੈਕਟ ਕਰਕੇ ਸਿੱਧਾ ਸਾਡੇ ਕੋਲ ਆਉਂਦੇ ਨੇ ਅਸੀਂ ਇੱਥੇ ਭਾਜੀ ਇਹਨਾਂ ਨੂੰ ਤੇ ਦੇਈ ਵੀ ਪੜਾਉਂਦੇ ਇਕੱਠੇ ਸੋ ਗੱਲਬਾਤ ਕੀਤੀ ਹੈ ਜੀ ਉਹਨਾਂ ਨੇ ਕਿਹਾ ਹੈ ਕਿ ਬੜਾ ਵਧੀਆ ਉਪਰਾਲਾ ਜੀ ਉਹਨਾਂ ਨੇ ਕਿਹਾ ਕਿ ਜੇ ਕਿਸੇ ਨੂੰ ਭਾਜੀ ਨਹੀਂ ਮਿਲਦੀ ਉਹ ਤੁਸੀਂ ਗਰੁੱਪ ਬਣਾ ਲਓ ਐਸ ਨੰਬਰ ਦੇ ਉੱਤੇ WhatsApp ਤੇ ਤੁਸੀਂ ਮੈਸੇਜ ਕਰੋ ਕਿ ਤੁਹਾਡੇ ਬਟਾਲਾ ਤੋਂ ਲੈ ਕੇ ਜਲੰਧਰ ਲੁਧਿਆਣਾ ਦਿੱਲੀ ਕਿਤੇ ਵੀ ਤੁਸੀਂ ਰਹਿੰਦੇ ਹੋ ਉੱਤੇ ਤੁਹਾਡੇ ਗਰੁੱਪ ਬਣਾ ਕੇ ਤੁਸੀਂ ਮੈਸੇਜ ਕਰੋ ਉੱਤੇ ਤੁਹਾਨੂੰ ਪੈ ਕਰਕੇ ਪ੍ਰਸ਼ਾਦ ਜਿਹੜਾ ਬਾਬਾਈ ਦਾ ਪਹੁੰਚ ਜੇਗਾ ਸੋ ਬਾਬਾ ਨਾਨਕ ਕਿਰਪਾ ਕਰੇ ਇਹਨਾਂ ਦੇ ਸਾਰਿਆਂ ਪਰਿਵਾਰਾਂ ਦੇ ਉੱਤੇ ਐਡਾ ਹੀ ਪੰਨਾ ਦੇ ਹਿਸਾਬ ਨਾਲ ਕਹਿੰਦੇ ਨੇ ਕਿ ਪਿਛਲੀ ਵਾਰ 10 ਟਨ ਹੀ ਤੇ ਐਤ ਕੀ 12 ਟਨ ਭਾਜੀ ਕੱਢੀ ਗਈ ਏ ਤੇ ਅਗਲੀ ਵਾਰ ਕਹਿੰਦੇ ਨੇ ਬਾਬੇ ਨਾਨਕ ਦੀ ਕਿਰਪਾ ਹੋ ਗਈ 25 ਤੱਕ ਜਰਾਏ ਐ ਟਾਰਗੇਟ ਚਲ ਜੇਗਾ ਤੇ ਬਾਬੇ ਨਾਨਕ ਦੀ ਕਿਰਪਾ ਦੇਸ਼ਾਂ ਦੇਸ਼ਾਂ ਵਿੱਚ ਵੀ ਤੇਰੇ ਬੱਚੇ ਪਹੁੰਚੇ ਨੇ ਉਹਨਾਂ ਦੇ ਵੀ ਕਿਤਨਾ ਕਿਤੇ ਕਿਰਪਾਏ ਤਾਂ ਸਾਡੇ ਪਰਿਵਾਰਾਂ ਤੇ ਵੀ ਕਿਰਪਾਏ ਜੋੜਾ ਘਰ ਸੇਵਾ ਸੁਸਾਇਟੀ ਗੁਰਦੁਆਰਾ ਕੰਨ ਸਾਹ ਵੱਲੋਂ ਜਰੀਏ ਇਹ ਭਾਜੀ ਕੱਢੀ ਜਾਂਦੀ ਏ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਰੀਏ ਕੱਢੀ ਗਈ ਏ ਪਿਛਲੇ ਸਾਲ 10 ਟਨ ਹੀ ਆ ਤੇ ਇਸ ਸਾਲ ਜਿਹੜਾ 12 ਟਨ ਭਾਜੀ ਕੱਢੀ ਗਈ ਏ ਤੋਂ ਵੀਡੀਓ ਨੂੰ ਇੱਕ ਵਾਰ ਸ਼ੇਅਰ ਕਰਿਓ ਕੈਮਰਾ ਪਰਸਨ ਪੌਣਾਗਰਵਾਲ ਦਾ ਨਾਮ ਨਕੀ ਰਾਜਪੂਤ ਟਕਾਲਾ